ਮਾਈਕ 'ਚ ਕਹੀ ਸੀ ਕਿ ਸਮਾਂ ਬਾਉਂਡ ਕਰੋ, ਪਰ ਐਸਐਚਓ ਸਾਹਿਬ ਸਾਨੂੰ ਲੱਗਦਾ ਗੋਲ ਜੀ ਗੱਲ ਕਰਕੇ ਇਸ ਤਰ੍ਹਾਂ ਨਾ ਹੋਵੇ ਕਿਤੇ ਫੇਰ ਬੈਠਣਾ ਪੈ ਜੇ ਸਾਨੂੰ ਬਾਹਰ 'ਚ। ਸੋ ਬੇਨਤੀ ਹੈ, ਸਮਾਂ ਬਾਉਂਡ ਦੀ ਗੱਲ ਕਰੀ ਸੀ ਸਾਹਿਬ ਨੂੰ, ਉਹ ਨਹੀਂ ਕਰੀ, ਇਸ ਕਰਕੇ ਜ਼ਰੂਰੀ ਹੈ ਕਿਉਂਕਿ ਫੇਰ ਨਾ ਕਿਤੇ ਆਪਾਂ ਉਲਝਾ ਜਾਂ ਚੱਕਰਾਂ 'ਚ ਫਿਰਦੇ ਫਿਰੀਏ ਵੀ ਸਾਥੋਂ ਬਾਹਰ ਨਹੀਂ ਜੀ ਫੜੇ ਨਹੀਂ ਗਏ ਨਹੀਂ। ਇਸ ਕਰਕੇ ਬੇਨਤੀ ਹੈ ਕਿ ਸਮਾਂ ਜ਼ਰੂਰ ਬਾਉਂਡ ਕਰਕੇ ਦੱਸੋ ਕਿੰਨੇ ਚਿਰ 'ਚ ਕਰ ਸਕਦੇ।
ਜਿਹੜਾ ਦੇਖੋ ਤਿੰਨ ਦੋਸ਼ੀ ਫੜਨ ਦਾ ਸਮਾਂ ਅਸੀਂ ਬਾਰਾਂ ਤੇਰਾਂ ਘੰਟੇ 'ਚ ਤਿੰਨ ਦੋਸ਼ੀ ਫੜ ਲਏ, ਠੀਕ ਹੈ। ਜਿਹੜਾ ਇੱਕ ਕੋਈ ਦੋਸ਼ੀ ਰਹਿੰਦਾ ਉਹਦੇ 'ਚ ਦੇਖੋ
ਨੇ ਗੱਲ ਕੀਤੀ ਹੈ, ਉਹਦੇ ਵਿੱਚ ਐਸਐਚਓ ਸਾਹਿਬ ਨੇ ਦੱਸਿਆ ਵੀ ਅਸੀਂ ਤਿੰਨ ਅਰੈਸਟ ਕਰ ਲਏ। ਇੱਕ ਤਾਂ ਬਿਸ਼ਨੰਦੀ ਵਾਲੀ ਮਾਤਾ, ਦੋ ਹੀਰੋ ਕੋਈ ਕਲਾਂ ਦੇ ਪਿਓ ਪੁੱਤ, ਇਹਨਾਂ ਨੇ ਅਰੈਸਟ ਕਰ ਲਏ, ਉਹਨਾਂ ਦੀ ਬੰਦੀ ਪਾਈ ਜਾਂਦੇ ਆ। ਜਿਹੜਾ ਚੌਥਾ ਇੱਕ ਚ ਹੋਰ ਰਹਿ ਗਿਆ, ਉਹ ਐਸਐਚਓ ਵਿਸ਼ਵਾਸ ਦਿਵਾਉਂਦਾ ਕਿ ਮੈਂ ਦੋ ਚਾਰ ਦਿਨਾਂ ਦੇ ਅੰਦਰ ਉਹ ਵੀ ਅਰੈਸਟ ਕਰ ਲੂੰਗਾ। ਹੁਣ ਤੁਹਾਤੋਂ ਪ੍ਰਵਾਨਗੀ ਲੈਣੀ ਹੈ ਵੀ ਐਸਐਚਓ ਇੱਥੇ ਵੀ ਆ ਕੇ ਵਿਸ਼ਵਾਸ ਦਿਵਾਊਗਾ ਕਿ ਉਹਦੇ ਵਿਸ਼ਵਾਸ ਤੇ ਜਿਹੜਾ ਆਪਣਾ ਇੱਕ ਰਹਿ ਗਿਆ ਵੀ ਬਾਅਦ ਚ ਅਰੈਸਟ ਕਰ ਲਊ, ਤਾਂ ਆਪਾਂ ਧਰਨੇ ਦੀ ਸਮਾਪਤੀ ਕਰੀਏ ਕਿ ਨਾ ਕਰੀਏ। ਜੇ ਤਾਂ ਤੁਸੀਂ ਪ੍ਰਵਾਨਗੀ ਦਿਓਗੇ ਤਾਂ ਫਿਰ ਅਸੀਂ ਧਰਨਾ ਚੱਕਾਂਗੇ, ਉਹਨਾਂ ਚਿਰ ਧਰਨਾ ਨਹੀਂ ਚੱਕਦੇ, ਵੀ ਬਾਅਦ ਚ ਅਰੈਸਟ ਹੋ ਜੂਗਾ। ਹੁਣ ਤੁਸੀਂ ਦੱਸੋ ਵੀ ਅਸੀਂ ਧਰਨਾ ਚੱਕੀਏ ਇਸ ਵਿਸ਼ਵਾਸ ਤੇ? ਹੱਥ ਕਰਕੇ ਜੇ ਤਾਂ ਤੁਹਾਨੂੰ ਮਨਜ਼ੂਰ ਆ ਤਾਂ ਹੱਥ ਖੜੇ ਕਰ ਦਿਓ, ਜੇ ਨਹੀਂ ਮਨਜ਼ੂਰ ਨਾ ਕਰਿਓ। ਕੋਈ ਹੋਈ ਹੈ ਕਿ ਹੋਰ ਹੈ? ਨਹੀਂ, ਕੋਈ ਗੱਲ ਨਹੀਂ, ਚਲੋ ਤੁਸੀਂ ਵੀ ਆਗੂ ਵੀ ਤੁਹਾਡੇ ਕਰਕੇ ਹੀ ਅਸੀਂ, ਤੁਸੀਂ ਸਾਡੀ ਤਾਕਤ ਹੋ। ਇਸ ਕਰਕੇ ਅਸੀਂ ਕਮੇਟੀ ਨੇ ਇਹੀ ਸੋਚਿਆ ਵੀ ਚਲੋ ਤੁਹਾਡੀ ਰਾਏ ਲੈ ਲਈਏ, ਪਰ ਤੁਸੀਂ ਫੇਰ ਸਾਡੇ ਤੇ ਸਿੱਟਤੀ। ਸਾਡੀ ਰਾਏ ਇਹੀ ਹੈ ਕਮੇਟੀ ਦੀ ਵੀ ਆਪਾਂ ਨੂੰ ਐਸਐਚਓ ਵਿਸ਼ਵਾਸ ਦਿਵਾ ਦੂਗਾ, ਅਗਲਾ ਅਰੈਸਟ ਕਰ ਲੂਗਾ ਜਿਹੜਾ ਰਹਿੰਦਾ ਇੱਕ, ਤਾਂ ਆਪਾਂ ਨੂੰ ਧਰਨੇ ਦੀ ਸਮਾਪਤੀ ਕਰਨੀ ਚਾਹੀਦੀ। ਚਲੋ ਠੀਕ ਹੈ ਜੀ ਫਿਰ।
ਵਾਸੀ ਸੰਦੋਹਾ ਦੀ ਡੈਥ ਹੋਈ ਸੀਗੀ ਜਨਵਰੀ ਮਹੀਨੇ 'ਚ, ਸਾਰਿਆਂ ਨੂੰ ਪਤਾ ਹੀ ਹੈ। ਉਹਦੇ ਸੰਬੰਧੀ ਅਸੀਂ ਮੁਕੱਦਮਾ ਨੰਬਰ ਚੌਵੀ ਦਰਜ ਰਜਿਸਟਰ ਕੀਤਾ ਸੀਗਾ ਪਰਸੋਂ ਡੈੱਡ ਬੋਡੀ ਆਉਣ ਤੋਂ ਪਹਿਲਾਂ ਹੀ। ਇਹਦੇ 'ਚ ਸੱਤ ਦੋਸ਼ੀ ਸੀਗੇ ਟੋਟਲ, ਤੇ ਉਹਦੇ 'ਚ ਜਿਹੜੇ ਇੰਡੀਆ 'ਚ ਰਹਿਣ ਵਾਲੇ ਵਸਨੀਕ ਸੀ ਉਹਨਾਂ 'ਚੋਂ ਅਸੀਂ ਤਿੰਨ ਅਕਿਊਜ਼ਡ ਨੂੰ ਅਰੈਸਟ ਕਰ ਲਿਆ, ਠੀਕ ਹੈ, ਅੱਜ ਹੀ। ਤੇ ਜਿਹੜੇ ਬਾਕੀ ਦੋਸ਼ੀ ਉਹਨਾਂ ਦਾ ਵੀ ਅਸੀਂ ਪ੍ਰੋਸੈਸ ਸ਼ੁਰੂ ਕਰਤਾ ਫੜਨ ਦਾ, ਬਾਹਰਲਿਆਂ ਦਾ ਵੀ ਤੇ ਜਿਹੜਾ ਇੱਥੇ ਇੱਕ ਰਹਿ ਗਿਆ ਉਹਦਾ ਵੀ। ਤੇ ਬਾਕੀ ਜਿਹੜਾ ਪੋਸਟਮਾਰਟਮ ਦਾ ਹੈਗਾ ਉਹ ਮੇਰੇ ਪਰਿਵਾਰ ਨਾਲ ਵੀ ਡਿਸਕਸ ਹੋਈ ਸੀਗੀ। ਜਿਹੜਾ ਕਿ England ਵਾਲਾ ਪੋਸਟਮਾਰਟਮ ਹੈ, ਵੈਸੇ ਤਾਂ ਉਹਦੇ 'ਚ ਜਿਹੜਾ ਮਰਨ ਦਾ ਕਾਰਨ ਲਿਖਿਆ ਹੀ ਹੋਇਆ, ਤੇ ਜੇ ਪਰਿਵਾਰ ਕਰਾਉਣਾ ਚਾਹੁੰਦਾ ਹੈ ਤਾਂ ਉਹ ਜੱਜ ਸਾਹਿਬ ਤੇ ਦਰਖਾਸਤ ਦੇ ਕੇ ਕਰਵਾ ਸਕਦਾ, ਅਸੀਂ ਕਰਵਾ ਦਾਂਗੇ, ਕਰਵਾਉਣ 'ਚ ਮਦਦ ਵੀ ਕਰ ਦਾਂਗੇ। ਧੰਨਵਾਦ।
ਸਮਾਂ
ਇੱਕ ਦੂਸਰੇ ਰਹਿ ਗਿਆ ਜਿਹੜਾ।
ਜਿਹੜਾ ਬਾਕੀ ਜਿਹੜਾ ਦੋਸ਼ੀ ਰਹਿੰਦਾ ਇੱਕ, ਉਹਨੂੰ ਵੀ ਅਸੀਂ ਚਾਰ ਪੰਜ ਦਿਨਾਂ 'ਚ ਕਰ ਲਾਂਗੇ ਜਲਦੀ। ਹੂੰ, ਠੀਕ।
ਮੈਂ ਇੱਕ ਚ ਕਹੀ ਸੀ ਕਿ ਸਮਾਂ ਬਾਉਂਡ ਕਰੋ, ਪਰ ਐਸਐਚਓ ਸਾਹਿਬ ਸਾਨੂੰ ਲੱਗਦਾ ਗੋਲ ਜੀ ਗੱਲ ਕਰ ਗਏ, ਇਸ ਤਰ੍ਹਾਂ ਨਾ ਹੋਵੇ ਕਿਤੇ ਫੇਰ ਬੈਠਣਾ ਪੈ ਜੇ ਸਾਨੂੰ ਬਾਹਰ 'ਚ। ਸੋ ਬੇਨਤੀ ਹੈ, ਸਮਾਂ ਬਾਉਂਡ ਦੀ ਗੱਲ ਕਰੀ ਸੀ ਸਾਹਿਬ ਨੂੰ, ਉਹ ਨਹੀਂ ਕਰੀ। ਇਸ ਕਰਕੇ ਜ਼ਰੂਰੀ ਹੈ ਕਿਉਂਕਿ ਫੇਰ ਨਾ ਕਿਤੇ ਆਪਾਂ ਉਲਝਾ ਜਾਂ ਚੱਕਰਾਂ 'ਚ ਫਿਰਦੇ ਫਿਰੀਏ ਵੀ ਸਾਥੋਂ ਬਾਹਰ ਨਹੀਂ ਜੀ, ਫੜੇ ਨਹੀਂ ਗਏ ਨਹੀਂ। ਇਸ ਕਰਕੇ ਬੇਨਤੀ ਹੈ ਕਿ ਸਮਾਂ ਜ਼ਰੂਰ ਬਾਉਂਡ ਕਰਕੇ ਦੱਸੋ ਕਿੰਨੇ ਚਿਰ 'ਚ ਕਰ ਸਕਦੇ।
ਜਿਹੜਾ ਦੇਖੋ ਤਿੰਨ ਦੋਸ਼ੀ ਫੜਨ ਦਾ ਸਮਾਂ ਅਸੀਂ ਬਾਰਾਂ ਤੇਰਾਂ ਘੰਟੇ 'ਚ ਤਿੰਨ ਦੋਸ਼ੀ ਫੜ ਲਏ, ਠੀਕ ਹੈ। ਜਿਹੜਾ ਇੱਕ ਕੋਈ ਦੋਸ਼ੀ ਰਹਿੰਦਾ ਉਹਦੇ 'ਚ ਦੇਖੋ ਟੈਕਨੀਕਲ ਤਫਤੀਸ਼ ਵੀ ਚੱਲ ਰਹੀ, ਉਹਨੂੰ ਟੈਕਨੀਕਲ ਸੋਰਸਾਂ ਨਾਲ ਵੀ ਫੜਾਂਗੇ ਤੇ ਬਾਕੀ ਉੱਥੇ ਰੇਡਾਂ ਅਸੀਂ ਸਾਡੀਆਂ ਰੈਗੂਲਰ ਚੱਲ ਰਹੀਆਂ, ਉਹਨੂੰ ਦੋ ਕੁ ਦਿਨਾਂ 'ਚ ਫੜ ਲਾਂਗੇ, ਦੋ ਤਿੰਨ ਦਿਨਾਂ 'ਚ, ਠੀਕ ਹੈ। ਬੇਨਤੀ ਹੈ ਮੇਰੀ, ਪ੍ਰਵਾਨ ਕਰਿਓ। ਪੋਸਟਮਾਰਟਮ ਦਾ ਮੈਂ ਕਹਿ ਤਾ, ਬੋਲਤਾ ਪਹਿਲਾਂ ਹੀ। ਹਾਂ।
ਚਲੋ ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇਸ ਪਰਿਵਾਰ ਨਾਲ ਖੜੋ, ਅੱਜ ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਉੱਠੇ ਹੋ। ਹੁਣ ਆਪਣਾ ਧਰਨਾ ਸਮਾਪਤ ਹੈ ਜੀ। ਸਾਰਿਆਂ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।